Kapurthala ਵਿਖੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਸਮਾਜ ਸੇਵਕ ਸੁਖਵੰਤ ਪੱਡਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸਿਵਲ ਹਸਪਤਾਲ Kapurthala ਵਿਖੇ ਨਵ ਜਨਮੇ ਬੱਚਿਆਂ ਨਾਲ ਮਿਲ ਕੇ ਲੋਹੜੀ ਦਾ ਤਿਉਹਾਰ ਮਨਾਇਆ। ਬੱਚਿਆਂ ਦੇ ਮਾਤਾ-ਪਿਤਾ ਨੂੰ ਸ਼ੁਭਕਾਮਨਾ ਦਿੰਦੇ ਹੋਏ ਲੋਹੜੀ ਦੀਆਂ ਮੁਬਾਰਕਾਂ ਦਿੱਤੀਆਂ। ਇਸ ਮੌਕੇ ਤੇ ਸੋਲਾਂ ਬੱਚੇ ਅਤੇ ਤੇਰਾਂ ਬੱਚੀਆਂ ਨੂੰ ਸੂਟ, ਮੂੰਗਫਲੀ, ਰਿਉੜੀਆਂ ਅਤੇ ਗੱਚਕ ਗਿਫਟ ਵਜੋਂ ਵੰਡੇ। ਪੱਡਾ ਨੇ ਗੱਲਬਾਤ ਕਰਦਿਆਂ ਕਿਹਾ ਕਿ ਧੀਆਂ ਕਿਸੇ ਨਾਲੋਂ ਘੱਟ ਨਹੀਂ ਹਨ, ਹਰ ਖੇਤਰ ਵਿੱਚ ਮੱਲਾਂ ਮਾਰ ਰਹੀਆਂ ਹਨ। ਖੇਡਾਂ ਤੋਂ ਲੈ ਕੇ ਰਾਜਨੀਤਿਕ, ਸਿਵਲ ਪ੍ਰਸ਼ਾਸਨ, ਪੁਲਿਸ ਵਿਭਾਗ ਅਤੇ ਹੋਰ ਵੱਖ-ਵੱਖ ਖੇਤਰਾਂ ਵਿੱਚ ਲੜਕੀਆਂ ਉੱਚ ਅਹੁਦਿਆਂ ਤੇ ਬਿਰਾਜਮਾਨ ਹੋ ਕੇ ਆਪਣੇ ਦੇਸ਼ ਦਾ ਨਾਮ ਅਤੇ ਆਪਣੇ ਮਾਤਾ-ਪਿਤਾ ਦਾ ਕੱਦ ਉੱਚਾ ਕਰ ਰਹੀਆਂ ਹਨ। ਧੀਆਂ ਦੀ ਪ੍ਰਾਪਤੀ ਉਹਨਾਂ ਦੇ ਮਾਤਾ-ਪਿਤਾ ਮਾਣ ਮਹਿਸੂਸ ਕਰ ਰਹੇ ਹਨ।
ਨਾ ਮੈਂ ਇੱਕ ਸੌਰੀ, ਮੈਂ ਤੁਹਾਨੂੰ ਵਿੱਚ ਹੀ ਕਹਿ ਦੇਣਾ ਚਾਹੁੰਦਾ ਕਿ ਇਕੱਲੇ ਧੀਆਂ ਦੀ ਨਹੀਂ, ਜਿਸ ਤਰ੍ਹਾਂ ਪਹਿਲਾਂ ਪੁੱਤਾਂ ਦੀ ਮਨਾਈ ਜਾਂਦੀ ਸੀ, ਹੁਣ ਸਾਂਝੀ ਤ- ਲੋਹੜੀ ਜਿਹੜੀ ਮਨਾਈ ਜਾ ਰਹੀ ਹੈ। ਔਰ ਮੈਨੂੰ ਖੁਸ਼ੀ ਆ ਕਿ ਜਿਹੜੀਆਂ ਸਾਡੀਆਂ ਧੀਆਂ ਅੱਗੇ ਆ ਰਹੀਆਂ, ਐਜੂਕੇਸ਼ਨ 'ਚ ਵੀ ਪਤਾ ਅੱਗੇ ਨੇ। ਔਰ ਜੋ ਪਹਿਲਾਂ ਬੇਟੇ ਅ, ਸਾਡੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਜਾਂ ਮਤਲਬ ਅ, ਵੱਡੇ ਵੱਡੇ ਕੰਮ ਕਰਦੇ ਸੀ, ਅੱਜ ਸਾਡੀਆਂ ਧੀਆਂ ਵੀ ਉਹਨਾਂ ਦੇ ਬਰਾਬਰ ਖੜੀਆਂ। ਮੈਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ।
ਤਾਂ ਇਹ ਪੱਡਾ ਸਾਹਿਬ, ਕੀ ਮੈਸੇਜ ਕੀ ਸਮਾਜ ਨੂੰ ਦੇਣਾ ਚਾਹੁੰਦੇ ਹੋ ਕਿ ਤੁਸੀਂ ਇਹ ਨਿਵੇਕਲਾ ਉਪਰਾਲਾ ਕਰਕੇ?
ਦੇਖੋ, ਮੈਸੇਜ ਮੈਂ ਇਹੀ ਦੇਣਾ ਚਾਹੁੰਦਾ ਕਿ ਜਿਹੜੀਆਂ ਸਾਡੀਆਂ ਧੀਆਂ ਵਾ, ਸਾਡੀ ਸ਼ਾਨ ਨੇ। ਇਹ ਮਤਲਬ ਮੈਂ ਆਪਣੀ ਗੱਲ ਕਰਾਂ, ਮੇਰੀਆਂ ਬੇਟੀਆਂ, ਦੋ ਬੇਟੀਆਂ ਨੇ ਔਰ ਮੇਰੇ ਅਹ ਮੇਰੇ ਬੇਟੇ ਨਾਲ ਮੈਨੂੰ ਵੱਧ ਪਿਆਰ ਕਰਦੇ ਨੇ। ਮਤਲਬ ਮੈਨੂੰ ਖੁਸ਼ੀ ਆ ਕਿ ਮੈਂ ਅੱਜ ਇੱਕ ਬੇਟੀ ਨੂੰ ਅਹ ਆਪਣੇ ਹੱਥਾਂ 'ਚ ਫੜ ਕੇ ਪਿਆਰ ਦੇ ਰਿਹਾ, ਬੜੀ ਖੁਸ਼ੀ ਦੀ ਗੱਲ।
ਤਾਂ ਇਹ ਜਿਹੜਾ ਫਸਟ ਟਾਈਮ ਤੁਸੀਂ ਉਪਰਾਲਾ ਕੀਤਾ, ਇਹ ਅੱਗੇ ਵੀ ਜਾਰੀ ਰਹੂਗਾ?
ਬਿਲਕੁਲ ਜਾਰੀ ਰਹੂਗਾ। ਇਹ ਫਸਟ ਟਾਈਮ ਨਹੀਂ, ਵੈਸੇ ਤਾਂ ਅੱਗੇ ਵੀ ਕਰੀਦਾ ਤੇ ਆਪਣਾ ਚਲੋ ਇੱਥੇ ਹਸਪੀਟਲ 'ਚ ਆਪਾਂ ਪਹਿਲਾਂ ਕੀਤਾ। ਤੇ ਇਲਾਕਾ ਦਾ ਮੇਰੇ ਤੁਸੀਂ ਸਾਰੇ ਵੀਰ ਮੈਨੂੰ ਜਾਣਦੇ ਆ ਕਿ ਹਰ ਖੁਸ਼ੀ ਗਮੀ 'ਚ ਮੈਂ ਇਹਨਾਂ ਨਾਲ ਹਾਜ਼ਰ ਹਾਂ ਔਰ ਹਾਜ਼ਰ ਹਾਂ।
ਤਾਂ ਅੱਜ ਕੀ ਕੀ ਤੁਸੀਂ ਫਿਰ ਗਿਫਟ ਲੈ ਕੇ ਆਓ- ਆਏ ਹੋ ਲੋਹੜੀ ਤੇ ਬੱਚਿਆਂ ਵਾਸਤੇ?
ਇਹ ਲੋਹੜੀ ਵਾਸਤੇ ਬੱਚਿਆਂ ਲਈ ਜੋ ਆ ਵੈਸੇ ਲੋਹੜੀ ਤੇ ਹੁੰਦਾ ਹੀ ਆ, ਮੂੰਗਫਲੀ, ਰੇੜੀਆਂ, ਚਿੜਚਿੜੇ ਤੇ ਨਾਲ ਅਸੀਂ ਬੱਚਿਆਂ ਦਾ ਇੱਕ ਇੱਕ ਅ, ਸੂਟ ਜਿਹਦੇ ਵਿੱਚ ਤਿੰਨ ਪੀਸ ਨੇ, ਦੋ ਪਜਾਮੀਆਂ ਤੇ ਇੱਕ ਕੋਟੀ, ਉਹ ਅਸੀਂ ਅ, ਛੋਟੇ ਜਿਹੜੇ ਬੱਚੇ ਉਹਨਾਂ ਵਾਸਤੇ ਲੈ।
ਹਾਂਜੀ ਮੈਡਮ, ਤੁਸੀਂ ਐਨ ਆਰ ਆਈ ਪਰਿਵਾਰ ਨਾਲ ਸੰਬੰਧਿਤ ਵਾ, ਤੇ ਜੋ ਇੱਧਰ ਸਮਾਜ ਸੇਵਾ ਦੇ ਉਪਰਾਲੇ ਕੀਤੇ ਜਾਂਦੇ, ਤਾਂ ਕਿੱਦਾਂ ਦੀ ਖੁਸ਼ੀ ਮਹਿਸੂਸ ਹੁੰਦੀ ਤੁਹਾਨੂੰ?
ਸਾਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ ਕਿ ਅਸੀਂ ਅੱਜ ਅ, ਲੋਹੜੀ ਦੇ ਟਾਈਮ ਤੇ ਬੱਚਿਆਂ ਨੂੰ ਲੋਹੜੀ ਅ, ਦਾ ਤਿਉਹਾਰ ਜਿਹੜਾ ਵਾ ਮਨਾਉਣ ਲਈ ਅ, ਬਹੁਤ ਖੁਸ਼ੀ ਨਾਲ ਇਹ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ ਬੇਟੀਆਂ ਦਾ।
ਕੋਈ ਮੈਸੇਜ ਦੇਣਾ ਚਾਹੂੰਗਾ ਕਿ ਬਾਕੀ ਵੀ ਐਨ ਆਰ ਆਈ ਨੂੰ?
ਹਾਂਜੀ, ਮੈਂ ਤੇ ਇਹ ਚਾਹੁੰਦੀ ਆ ਕਿ ਸਾਰੇ ਐਨ ਆਰ ਆਈ ਵੀਰ ਆਪਣੇ ਜੋ ਵੀ ਆ ਸਮਾਜ ਦੇ ਵਿੱਚ ਬੱਚੀਆਂ ਨੂੰ ਵੱਧ ਤੋਂ ਵੱਧ ਜਿਹੜਾ ਵਾ ਉਹ ਉਹ ਉਹਨਾਂ ਦੀਆਂ ਮਤਲਬ ਉਹਨਾਂ ਨੂੰ ਪੜ੍ਹਾਉਣ ਤੇ ਬੱਚੀਆਂ ਜਾਂ ਆਪਣੇ ਪੈਰਾਂ ਤੇ ਖੜੀਆਂ ਹੋਣ।